ਤਹਾਂ ਪਿੱਲਰ ਤੱਕ ਜਾਂਦਾ ਸੀਗਾ ਉਹ ਤਹਾਂ ਨਾ।
ਹਾਂ, ਘਟ ਗਿਆ ਪਾਣੀ ਹੁਣ ਤਾਂ।
ਉਹ ਉਰੀ ਪਤਾ ਲੱਗਦਾ ਪਿੱਲਰ ਜੇ ਜਿੱਥੋਂ ਗਿੱਲੇ ਜੇ
ਰਾਤ ਦਾ ਦੇਖਿਆ ਸਾਲਾ ਤਹਾਂ ਤੱਕ ਸੀ।
ਰਾਤ ਅੱਜ ਕਿਵੇਂ? ਅੱਜ ਤਾਂ ਠੀਕ ਆ ਪਾਣੀ।
ਉਹ ਜਿਹੜਾ ਕਿਤੇ ਤੇ ਪੈ ਗਿਆ ਉੱਥੇ ਤੱਕ ਸੀ ਤਹਾਂ ਤੱਕ, ਉਹਦੇ ਨਾਲ ਲੱਗਦਾ ਸੀਗਾ ਪਾਣੀ।
ਅੱਜ ਦਾ ਠੀਕ ਆ।
ਹੁਣ ਵੀ ਬਹੁਤ ਆ ਪਾਣੀ, ਇੰਨਾ ਵੀ ਯਾਰ।
ਹੁਣ ਹੈਗਾ ਪਾਣੀ।
ਹਾਂ,
ਅਜੇ ਲੋਕਾਂ ਨੇ ਚੁਕਾਉ
ਗਣੇਸ਼ ਛੱਡ ਦੇਣਾ ਉਹਨਾਂ ਦੇ ਨਾ ਲੈ ਜੂ ਤਾਰ ਕੇ, ਤਾਂ ਬਹੁਤ ਦੂਰ ਆ।
ਹੱਥ ਨਹੀਂ ਆਉਂਦਾ ਤਾਰਨ ਵਾਲੇ ਗਏ।
ਨਹੀਂ, ਗਣੇਸ਼ ਨੂੰ ਤਾਂ ਆਪ ਨਾ ਯਾਰ, ਉਹ ਝੰਡੇ ਝੁੰਡੇ।
ਪਾਣੀ ਤੇਜ਼ ਵੀ ਬਹੁਤ ਅੰਕਲ ਯਾਰ।
ਦੇਖ ਲੈ, ਐਂ ਤੁਰਿਆ ਜਾਂਦਾ ਪਾਣੀ, ਪਾਕਿਸਤਾਨ ਨੂੰ ਚਲੇ ਜਾਂਦਾ ਹੈ।
ਹਾਂ, ਦੇਖ ਲਾ, ਉਹ ਤਿੱਕਰ ਆ ਪਾਣੀ।
ਪਾਕਿਸਤਾਨ ਦਾ ਪਾਣੀ ਰੋਕਣਾ ਤੇ ਲੰਨ ਫੜ ਲਓ ਪਾਕਿਸਤਾਨ।
ਆ ਵੀ ਪਾਣੀ ਆ ਦੇਖ।
ਆ ਬਈ ਸਤਲੁਜ ਦਰਿਆ ਦੇਖ ਲਓ, ਡੱਟਿਆ ਆਉਂਦਾ, ਦੇਖ ਦੇਖ ਕਿੰਨਾ ਪਾਣੀ ਆ। ਆਹ ਉਹ ਤਿੱਕਰ ਆ ਪਾਣੀ, ਪੁਲ ਵੀ ਕੰਬਦਾ। ਸਤਲੁਜ ਦਰਿਆ ਹੈਗਾ ਇਹ, ਲੁਧਿਆਣੇ ਕੋਲ ਲਾਡੋਵਾਲ ਪੰਪ ਕੋਲੇ। ਆਹ ਵੇ, ਆਹ ਸਾਡੀ ਗੱਡੀ ਖੜੀ ਹੈ ਕੈਸ਼ ਵਾਲੀ। ਆਹ ਇੰਨਾ ਦਰਿਆ ਹੈਗਾ ਡੱਟਿਆ ਆਉਂਦਾ, ਦੇਖੋ ਕਿੱਡਾ ਜਗਾੜ ਆ।